ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਦੇ ਬਲੌਗ 'ਚ ਅਸੀਂ ਬਣਾਵਾਂਗੇ ਮਟਰ ਤੇ ਪਨੀਰ। ਮਟਰ ਆਪਾਂ ਕੱਟ ਲਏ ਨੇ ਤੇ ਲਗਾਉਂਦੇ ਆ ਤੜਕਾ ਪਨੀਰ ਨੂੰ, ਮਟਰ ਤੇ ਪਨੀਰ ਨੂੰ। ਸਭ ਤੋਂ ਪਹਿਲਾਂ ਅਸੀਂ ਤੇਲ ਪਾਵਾਂਗੇ, ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਇਸ ਵਾਰੀ ਜੋ ਆਪਾਂ ਮਟਰ ਪਨੀਰ ਬਣਾ ਰਹੇ ਹਾਂ, ਉਹ ਥੋੜਾ ਜਿਹਾ ਤਰੀ ਵਾਲਾ ਬਣਾਵਾਂਗੇ, ਕਿਉਂਕਿ ਜ਼ਿਆਦਾ ਸੰਘਣਾ ਨਹੀਂ ਬਣਾਉਣਾ, ਤਰੀ ਵਾਲਾ ਬਣਾਵਾਂਗੇ। ਕੁੱਕਰ 'ਚ ਮਟਰ ਨੂੰ ਲਗਾਵਾਂਗੇ ਦੋ ਸੀਟੀਆਂ। ਠੀਕ ਹੈ ਜੀ। ਅੱਧਾ ਕਿਲੋ ਤੋਂ ਜ਼ਿਆਦਾ ਪਨੀਰ ਹੈ ਸਾਡਾ ਤੇ ਅੱਧਾ ਕਿਲੋ ਸਾਡੇ ਮਟਰ ਨੇ। ਤੇਲ ਸਾਡਾ ਹੋ ਗਿਆ ਗਰਮ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ, ਪਿਆਜ਼, ਅਦਰਕ, ਲਸਣ ਮੈਂ ਗ੍ਰਾਈਂਡ ਕੀਤਾ ਹੋਇਆ ਪਹਿਲਾਂ ਹੀ। ਮੈਨੂੰ ਹਰੇਕ ਵਾਰ ਵੀਡੀਓ ਬਣਾਉਣ ਦਾ ਯਾਦ ਭੁੱਲ ਜਾਂਦਾ। ਤੇ ਆਪਾਂ ਹੁਣ ਪਾ ਦਾਂਗੇ ਪਿਆਜ਼। ਧਨੀਆ ਲਿਆਂਦਾ ਖੇਤ 'ਚ ਵੱਢ ਕੇ ਤੇ ਮੇਥੀ ਲਿਆਂਦੀ ਹੋਈ ਆ, ਘਰ ਦੀ ਬੀਜੀ ਹੋਈ, ਬਿਨਾਂ ਦਵਾਈਆਂ ਕੈਮੀਕਲ ਤੋਂ, ਸਪਰੇਅ ਤੋਂ ਬਗੈਰਾ। ਸਿਰਫ ਅਸੀਂ ਢੇਰ ਪਾਉਂਦੇ ਹਾਂ ਜਾਂ ਪਾਉਂਦੇ ਹਾਂ ਗੋਹੇ ਦਾ ਤੇ ਜਾਂ ਪਾਉਂਦੇ ਹਾਂ ਕੁੱਕੜਾਂ ਦਾ ਜਿਹੜਾ ਵਾਲਾ। ਤੇ ਟਮਾਟਰ ਵਿੱਚ ਪਾਵਾਂਗੇ ਤਿੰਨ। ਪਿਆਜ਼ ਆਪਾਂ ਪਾਤੇ, ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਆਪਾਂ ਨਾਲ ਲੱਗਦੇ ਟਮਾਟਰ ਵੀ ਮਿਕਸੀ 'ਚ ਗ੍ਰਾਈਂਡ ਕਰ ਲਈਏ ਤੇ ਮਿਰਚਾਂ ਵੀ ਆਪਾਂ ਗ੍ਰਾਈਂਡ ਕਰ ਲਈਏ। ਬੇਸਿਕ ਜੋ ਆਪਾਂ ਮਸਾਲੇ ਪਾਉਂਦੇ ਉਹੀ ਪਾਵਾਂਗੇ, ਹੋਰ ਕੁਝ ਨਹੀਂ ਪਾਉਣਾ।
ਆਪਾਂ ਮੇਥੀ ਵੀ ਧੋ ਕੇ ਕੱਟ ਕੇ ਵਿੱਚ ਪਾ ਦਿੱਤੀ, ਉਹ ਵੀ ਸਾਡੀ ਭੁੱਜ ਗਈ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਹਰੀ ਮਿਰਚ ਤੇ ਹਲਦੀ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਤੜਕੇ ਨੂੰ ਭੁੰਨਣ ਤੋਂ ਬਾਅਦ ਅਸੀਂ ਪਾ ਦਾਂਗੇ ਆਪਾਂ ਹਰੇ ਮਟਰ ਜਿਹੜੇ ਕੱਢੇ ਹੋਏ ਆ, ਤੇ ਨਾਲ ਹੀ ਥੋੜ੍ਹਾ ਜਿਹਾ, ਯਾਨੀ ਕਿ ਜਿੰਨੇ ਕੁ ਸਾਨੂੰ ਪਾਣੀ ਦੀ ਜ਼ਰੂਰਤ ਆ ਰਹੀ ਆਪਾਂ ਬਣਾਉਣੀ ਆ, ਤੇ ਉਸ ਹਿਸਾਬ ਨਾਲ ਆਪਾਂ ਪਾਣੀ ਪਾ ਦਾਂਗੇ ਤੇ ਲਗਾ ਲਾਂਗੇ ਦੋ ਸੀਟੀਆਂ।
ਲਓ ਜੀ, ਸਾਡੀ ਦਾਲ ਬਣੀ, ਆਪਾਂ ਪਨੀਰ ਵੀ ਕੱਟ ਲਿਆ। ਜੋ ਸਾਡੀ ਦੋ ਸੀਟੀਆਂ ਵੱਜਣਗੀਆਂ ਤੇ ਅਸੀਂ ਨਾਲ ਲੱਗਦਾ ਪਨੀਰ ਪਾ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਦੇ ਪੀਸ ਕੱਟਣੇ ਆ, ਕੱਟ ਸਕਦੇ ਹੋ। ਤੇ ਸਾਡੀ ਸੀਟੀਆਂ ਵੀ ਵੱਜ ਗਈਆਂ ਨੇ ਤੇ ਹੁਣ ਅਸੀਂ ਕੁੱਕਰ ਨੂੰ ਖੋਲ੍ਹ ਕੇ ਵੇਖਦੇ ਹਾਂ। ਮਟਰ ਥੋੜ੍ਹੇ ਜਿਹੇ ਜ਼ਿਆਦਾ ਹੋ ਗਏ, ਦੋ ਸੀਟੀਆਂ ਲਗਾਈਆਂ ਸੀਗੀਆਂ ਤੇ ਜ਼ਿਆਦਾ ਘੁਲ ਗਏ ਨੇ। ਚਲੋ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ। ਇੰਨੀ ਕੁ ਤਰੀ ਆਪਾਂ ਸੰਘਣੀ ਰੱਖਣੀ ਆ। ਹੁਣ ਪਨੀਰ ਪਾ ਦਾਂਗੇ ਤੇ ਇਹਨਾਂ ਨੂੰ ਕਰ ਦਾਂਗੇ ਮਿਕਸ ਤੇ ਇੱਦਾਂ ਹੀ ਇਹਨੂੰ ਇੱਕ ਉਬਾਲੀ ਦਵਾ ਦਾਂਗੇ ਆਪਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਸਾਡੀ ਦਾਲ ਵਿੱਚ ਪੈ ਗਈ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਧਨੀਆ। ਧਨੀਆ ਮੈਂ ਖੁੱਲ੍ਹੇ ਦਿਲ ਨਾਲ ਪਾਉਂਦੀ ਹੁੰਦੀ ਹਾਂ, ਜਿੰਨਾ ਪੈ ਜਾਏ। ਘਰ ਕਿਉਂਕਿ ਧਨੀਆ ਹੋਇਆ ਬਹੁਤ ਆ ਤੇ ਮੈਂ ਕਾਫੀ ਸਾਰਾ ਵੱਢ ਕੇ ਲੈ ਕੇ ਆਉਂਦੀ ਹੁੰਦੀ ਹਾਂ ਪਾਉਣ ਵਾਸਤੇ, ਇਸ ਕਰਕੇ। ਤੇ ਹੁਣ ਅਸੀਂ ਇਹਨੂੰ ਮਿਕਸ ਕਰਕੇ ਤਾਂ ਗੈਸ ਕਰ ਦਾਂਗੇ ਬੰਦ। ਦਾਲ ਸਾਡੀ ਬਣ ਗਈ, ਹੁਣ ਅਸੀਂ ਨਾਲ ਰੱਖ ਦਿੱਤਾ ਦੁੱਧ ਉਬਲਣ ਵਾਸਤੇ ਤੇ ਰੋਟੀ ਬਣ ਗਈ ਹੈ ਤੇ ਮੰਮੀ ਹੁਣਾਂ ਨੂੰ ਦਿੰਦੇ ਆ ਰੋਟੀ ਪਾ ਕੇ। ਚਲੋ ਠੀਕ ਆ ਜੀ, ਨੈਕਸਟ ਮਿਲਦੇ ਆ ਨੈਕਸਟ ਵਲੌਗ 'ਚ। Bye bye, thanks for watching.
ਅਸੀਂ ਪਹਿਲਾਂ ਪਿੰਨੀਆਂ ਬਣਾਈਆਂ ਸੀਗੀਆਂ, ਉਹ ਪਿੰਨੀਆਂ ਹੋ ਗਈਆਂ ਖਤਮ ਤੇ ਹੁਣ ਅਸੀਂ ਦੁਬਾਰਾ ਪਾ ਰਹੇ ਹਾਂ। ਡਰਾਈ ਫਰੂਟ ਜਿਹੜੇ ਪਹਿਲਾਂ ਵੈਸੇ ਗ੍ਰਾਈਂਡ ਕਰਕੇ ਪਾਏ ਸੀਗੇ, ਤੇ ਇਸ ਵਾਰ ਮੈਂ ਫਰਾਈ ਕਰਕੇ ਆਪਾਂ ਪਾਵਾਂਗੇ। ਕਾਜੂ ਤੇ ਬਦਾਮ ਫਰਾਈ ਕਰਕੇ ਇਹਨਾਂ ਨੂੰ ਕਰਾਂਗੇ ਗ੍ਰਾਈਂਡ ਤੇ ਫਿਰ ਪਾਵਾਂਗੇ ਵਿੱਚ। ਪਹਿਲਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਰਾਈ ਕਰ ਲਈਏ, ਫਿਰ ਕਰ ਲਾਂਗੇ ਇਹਨਾਂ ਠੰਡਾ ਕਰਕੇ ਗ੍ਰਾਈਂਡ। ਕੜਾਈ ਵਿੱਚ ਘਿਓ ਨੂੰ ਕਰ ਲਿਆ ਚੰਗੀ ਤਰ੍ਹਾਂ ਗਰਮ ਤੇ ਫਿਰ ਪਾ ਲਿਆ ਆਪਾਂ ਚੌਲਾਂ ਦਾ ਬੂਰਾ ਪੀਸਿਆ ਹੋਇਆ, ਗ੍ਰਾਈਂਡ ਕੀਤਾ ਹੋਇਆ, ਤੇ ਇਹਨਾਂ ਨੂੰ ਭੁੰਨ ਲਾਂਗੇ 3 ਤੋਂ 4 ਮਿੰਟ ਵਾਸਤੇ।
ਲਓ ਜੀ, ਅਸੀਂ ਜੋ ਵੀ ਸਮਾਨ ਸੀਗਾ ਆਪਣਾ, ਡਰਾਈ ਫਰੂਟ ਵਗੈਰਾ ਜੋ ਵੀ ਪਾਣੇ ਵਾਲਾ ਸੀਗਾ, ਸਾਰਾ ਪਾ ਕੇ ਕਰਤਾ ਮਿਕਸ। ਤੇ ਹੁਣ ਅਸੀਂ ਇਹਦੀਆਂ ਬਣਾਵਾਂਗੇ ਲੱਡੂ। ਜਿਸ ਹਿਸਾਬ ਨਾਲ ਖਾਣੇ ਆ, ਜਿਹੜੇ ਖਾਣੇ ਆ, ਉਸ ਹਿਸਾਬ ਨਾਲ ਅਸੀਂ ਪਾ ਲਾਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਹੁਣ ਇਸ ਨੂੰ ਗਰਮਾ ਗਰਮ ਦੇ ਆਪਾਂ ਲੱਡੂ ਵੱਟਾਂਗੇ, ਕਿਉਂਕਿ ਗਰਮਾ ਗਰਮ ਸੋਹਣੇ ਲੱਡੂ ਵੱਟ ਹੋ ਜਾਂਦੇ ਆ। ਬਾਹਰ ਵਿੱਕੀ ਭਾਜੀ ਬੈਠਾ ਹੋਇਆ ਸੀਗਾ, ਉਹਨੂੰ ਵੀ ਬੋਲ ਰਹੀ ਸੀ, ਮੈਂ ਕਿਹਾ ਮੈਂ ਇਕੱਲੀ ਲੱਗੀ ਹੋਈ ਹਾਂ, ਆ ਜਾਓ ਤੁਸੀਂ ਨਾਲ ਹੈਲਪ ਕਰਾ ਦਿਓ ਥੋੜ੍ਹੀ ਜਿਹੀ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। Bye bye.